ਤਕਰੀਬਨ ਤਕਰੀਬਨ ਪੰਜਾਬ ਦਾ ਜਿਹੜਾ ਹੱਕ ਹੈ, ਉਹ ਖਤਮ ਕਰਨ ਵਾਲੇ ਤੇ ਆ ਗਏ ਸੀ। ਮੈਂ ਤਾਂ ਕਹਿਣਾ ਭਗਵੰਤ ਮਾਨ ਦੀ ਸਰਕਾਰ ਨੂੰ, ਉਹਨਾਂ ਨੂੰ ਪਹਿਲਾਂ ਇਸ ਗੱਲ ਦੀ ਵੀ ਲੜਾਈ ਜਦ ਇਹ ਸ਼ੁਰੂ ਕਰਤਾ ਸੀ, ਉਹਨਾਂ ਨੂੰ ਸੈਸ਼ਨ ਸੱਦ ਕੇ ਇਮੀਡੀਏਟਲੀ ਇਹਦੇ ਖਿਲਾਫ ਜਿਹੜਾ ਉਹ ਸੈਸ਼ਨ ਦੇ ਵਿੱਚ ਮਤਾ ਪਾਸ ਕਰਨਾ ਚਾਹੀਦਾ।
ਪੋਲੀਟੀਕਲ ਜਮਾਤਾਂ
ਗੁਣਾ ਮਲਟੀਪਲਾਈ ਕਰਕੇ ਸੋਚੋ, ਉਹੋ ਜਿਹੇ ਹਾਲਾਤ ਅੱਜ ਲੋਕਾਂ ਦੇ ਮਨਾਂ ਦੇ ਵਿੱਚ ਉਸ ਕਿਸਮ ਦਾ ਦਰਦ ਉੱਠ ਰਿਹਾ।
ਅਸੀਂ ਤਿੰਨੋਂ ਗੇਟ ਤੇ ਦੇਖ ਰਹੇ ਹਾਂ, ਪੁਲਿਸ ਬੜੀ ਹੈਵੀ ਡਿਪਿਊਟ ਕੀਤੀ ਹੋਈ ਹੈ। ਮਤਲਬ ਪ੍ਰਦਰਸ਼ਨ ਦੀ ਚੇਤਾਵਨੀ ਪਹਿਲਾਂ ਹੀ ਦਿੱਤੀ ਗਈ ਸੀ, ਪਰ ਪੁਲਿਸ ਪੂਰੀ ਤਰ੍ਹਾਂ ਦੇ
ਕਨਸਟੀਟਿਊਸ਼ਨ ਹੈ, ਐਗਜ਼ੈਕਟਲੀ ਉੱਦਾਂ ਹੀ ਚੱਲੇ ਜਿੱਦਾਂ ਦਾ ਸ਼ੁਰੂ ਤੋਂ ਚੱਲਦਾ ਆ ਰਿਹਾ, ਲੇਕਿਨ ਇਹ ਉਸ ਚੀਜ਼ ਨੂੰ ਖਤਮ ਕਰਕੇ ਆਪਦਾ ਕਨਸਟੀਟਿਊਸ਼ਨ ਆਪਣੇ ਅਕੋਰਡਿੰਗਲੀ, ਨਵੇਂ ਰੂਲਸ, ਨਵੇਂ ਰੈਗੂਲੇਸ਼ਨ, ਸਾਰਾ ਕੁਝ ਆਪਣੇ ਅਕੋਰਡਿੰਗਲੀ ਚਲਾਉਣਾ ਚਾਹੁੰਦੇ ਨੇ, ਤਾਂ ਕਿ ਪੰਜਾਬ ਯੂਨੀਵਰਸਿਟੀ ਵੀ ਇਹਨਾਂ ਦੇ ਅੰਡਰ ਆ ਜਾਏ ਤੇ ਆਪਣਾ ਕਬਜ਼ਾ ਕਰ ਲੈਣ, ਤਾਂ ਕਿ ਇਹ ਪ੍ਰਾਪਰਟੀ ਨੂੰ, ਜਿੱਦਾਂ ਸਾਡੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦੇ ਵਿੱਚ ਇਹਨਾਂ ਨੇ ਕਈ ਜ਼ਮੀਨਾਂ ਆਪਣੇ ਅੰਦਰ ਲੈ ਲਈਆਂ ਨੇ, ਪੰਜਾਬ ਯੂਨੀਵਰਸਿਟੀ ਨੂੰ ਆਪਣੇ ਅੰਡਰ ਕਰਕੇ ਕੀ ਪਤਾ ਇੱਥੇ ਸਰ ਕਿਹੜਾ ਇਹੋ ਜਿਹਾ ਕੋਈ ਚੀਜ਼ ਸ਼ੁਰੂ ਕਰਨ ਜਾ ਰਿਹਾ ਜਿਹਦੇ ਬਾਰੇ ਹਜੇ ਸਾਨੂੰ ਜਾਣਕਾਰੀ ਵੀ ਨਹੀਂ ਹੈ। ਆਉਣ ਵਾਲੇ ਟਾਈਮ ਦੇ ਵਿੱਚ ਜਿਹਦਾ ਬਹੁਤ ਜ਼ਿਆਦਾ ਭਿਅੰਕਰ ਰੂਪ ਸਾਹਮਣੇ ਆ ਸਕਦਾ।
ਇਸ ਧਰਨੇ ਦੇ ਵਿੱਚ ਆਏ ਆ ਜੀ ਅਸੀਂ ਆਪਦੀ ਜਿਹੜੀ ਸਾਡੀ ਖੁਸਰੀ ਯੂਨੀਵਰਸਿਟੀ ਆ, ਉਹਨੂੰ ਅਸੀਂ ਬਚਾਉਣ ਵਾਸਤੇ ਆਏ ਹਾਂ। ਤੇ ਲਾਸਟ ਜਦੋਂ ਤੱਕ ਇਹ ਆਜ਼ਾਦ ਨਹੀਂ ਹੁੰਦੀ, ਜਦੋਂ ਤੱਕ ਇਹ ਲਿਖਤੀ ਰੂਪ 'ਚ ਜਿਵੇਂ ਤਿੰਨ ਕਾਨੂੰਨ ਦਿੱਤੇ ਸੀ ਉੱਥੇ ਸਾਨੂੰ ਉਸ ਤਰ੍ਹਾਂ ਨਹੀਂ ਦਿੰਦੇ, ਉਸ ਤਰ੍ਹਾਂ ਉਦੋਂ ਚਿਰ ਸਾਡਾ ਇਹ ਮੋਰਚਾ ਚੱਲਦਾ ਰਹੂਗਾ ਤੇ ਇਸ ਤਰ੍ਹਾਂ ਆਉਂਦੇ ਜਾਂਦੇ ਰਵਾਂਗੇ।
ਕਿੰਨੀ ਜਦੋਜਹਿਦ ਨਾਲ
ਪੂਰੇ ਪੂਰੇ ਦਿਲੋਂ ਪੂਰੇ ਭਰ ਕੇ ਆਏ ਆ ਜੀ ਤੇ ਉਸੇ ਤਰ੍ਹਾਂ ਹੀ ਰਵਾਂਗੇ। ਪੂਰੇ ਭਰ ਕੇ ਆਏ ਹਾਂ ਦਿਲੋਂ ਅਸੀਂ।
ਬਾਰਡਰ ਤੇ ਖੜ ਕੇ ਤੁਸੀਂ ਸੇਵਾ ਵੀ ਕੀਤੀ ਦੇਸ਼ ਦੀ, ਹੁਣ ਧਰਨੇ 'ਚ ਆ ਕੇ?
ਬਾਰਡਰ ਤੇ ਸੇਵਾ ਕੀਤੀ ਆ, ਤੁਸੀਂ ਮੇਰੇ ਉੱਤੇ ਲਿਖਿਆ ਪੜ੍ਹ ਜਾਂਦੇ ਹੋ, ਕੌਮ ਦੀ ਵੀ ਸੇਵਾ ਕੀਤੀ ਆ, ਧਰਮੀ ਫੌਜੀਆਂ ਆਪਰੇਸ਼ਨ ਬਲੂ ਸਟਾਰ ਵਾਲੇ। ਨਾ ਸਾਨੂੰ ਕਿਸੇ ਗੋਲੀ ਦਾ ਡਰ ਆ, ਨਾ ਸਾਨੂੰ ਮੌਤ ਦਾ ਡਰ ਆ। ਅਸੀਂ ਬਾਉਂਸ ਦੀ ਜ਼ਿੰਦਗੀ ਜੀ ਰਹੇ ਹਾਂ, ਸਾਨੂੰ ਇੱਥੇ ਮੌਤ ਵੀ ਆਜੂ ਤੇ ਕੋਈ ਪਰਵਾਹ ਨਹੀਂ।
ਨਹੀਂ ਜੀ ਪਹੁੰਚੇ ਤੁਸੀਂ?
ਕਹਿਣਾ ਕਿਆ ਆ, ਜੌਨ ਸੀ ਨਿਆਣਾ ਕੀ ਮੰਗਾਂ ਆ, ਉਹ ਪੂਰੀ ਕਰਾ, ਅੱਗੇ ਤੇ ਐਸੀ ਕੋਈ ਗਲਤੀ ਨਾ ਕਰਾ। ਇਹ ਤਾਂ ਸਿਰਫ ਇੱਕ ਹਲੀ ਟ੍ਰੇਲਰ ਆ, ਫਿਲਮ ਸਾਰੀ ਪਿੱਛੇ ਪੜੀ ਆ। ਅਗਰ ਸਰਕਾਰ का ਭੁਲੇਖਾ हो ना कोई भी इन ਨਿਆਣਿਆਂ के ऊपर जोर जबरदस्ती करका और आरएसएस का कब्जा यहाँ हो जाएगा, हो नहीं सकता है। ਸੱਤ ਜਨਮ ਸੱਤ ਜਨਮ ਵੀ ਨਾ ਲੈ ਲਿਓ ਇਹਨੂੰ ਸੋਚਣੇ ਵਾਸਤੇ ਵੀ ਹਾਂ ਵੀ।
ਕਿੰਨਾ ਟਾਈਮ ਲੱਗਿਆ ਯੂਨੀਵਰਸਿਟੀ ਪਹੁੰਚਣ ਨੂੰ ਅੱਜ?
ਯੂਨੀਵਰਸਿਟੀ ਨੂੰ ਪਹੁੰਚਣ ਨੂੰ ਦੇਖੋ, ਆਪਣੇ ਪਾਸ ਕਾਫਲਾ ਦਾ ਹੌਲੀ ਹੌਲੀ ਆਏ ਆ। ਹੋਰ ਐਸਾ ਕੋਈ ਮਾਨੂੰ ਵਿੱਚ ਮਾ ਇੱਕ ਜਗ੍ਹਾ ਇੱਕ ਬੈਰੀਕੇਡ ਮਿਲੇ ਜ਼ਰੂਰ, ਉਹਨਾਂ ਨੇ ਵੀ ਆਪਾਂ ਨੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰੀ ਹੈ। ਥੋੜੇ ਹੀ ਬੰਦੇ ਤੇ ਉਹ ਮਨ ਢਹਿਕਾ ਹਮ ਯਹਾਂ ਹੈਗੇ, ਯਹਾਂ ਕਿਸੇ ਨੇ ਮਾਨੂੰ ਨਹੀਂ ਰੋਕਿਆ, ਆਪਾਂ ਕਿਉਂ ਕਹਦੇ। ਪਰ ਸਰਕਾਰ ਜੌਨ ਸੀ ਨੇ ਬਦਫੈਲੀਆਂ ਕਰਾ ਨਾ, ਇਹ ਮੈਂ ਭਗਵੰਤ ਮਾਨ ਨੂੰ ਵੀ ਕਹਿਣਾ ਚਾਹੂੰਗਾ ਵੀ ਕੋਈ ਫਾਇਦਾ ਨਹੀਂ ਹੈ।
ਮੈਨੂੰ ਸਾਰਾ ਪਤਾ ਆ कौन सी सरकार कैसी आ, कौन सी नहीं कैसी है। इनके सारे चाल चलन का पता आ। इनके ਹੱਥ ਮਾ ਦੇ ਦਿਆ ਪੰਜਾਬ ਜੌਨ ਸੇ ਨੱਚਣੇ ਗਾਣੇ ਵਾਲੇ ਆ। ਕਿਆ ਸ਼ਰਮ ਅੱਗਾ ਇਹਨੂੰ ਪਤਾ ਨਹੀਂ ਤਾਂ ਪੰਜਾਬ ਕੇ ਲੋਕਾਂ ਨੂੰ ਵੀ ਉਹਨੇ ਐਸੇ ਸੇ ਨਿਕਲਾਂਗੇ। ਕੋਈ ਬਾਤ ਨਹੀਂ, ਹਾਲੋ ਹਾਲੋ ਪਤਾ ਲੱਗ ਜਾਏਗਾ ਨਾ ਵੀ।
ਨਹੀਂ, ਪ੍ਰਸ਼ਾਸਨ ਜਿਵੇਂ ਛੁੱਟੀ ਕਰਤੀ ਸੀ, ਉਹਨੂੰ ਬੈਰੀਕੇਡ ਲਾ ਕੇ ਰੋਕਤੇ ਸੀ, ਕੀ ਹਲਕਾ ਕਰਨਾ ਚਾਹੁੰਦੇ ਸੀ?
ਨਹੀਂ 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 ਪਹਿਲੇ ਰੋਕਿਆ। ਦੇਖੋ, ਪਹਿਲਾਂ ਸਵੇਰੇ ਮੈਨੂੰ ਪਤਾ ਲੱਗਿਆ ਤਾਂ ਵੀ ਪ੍ਰਸ਼ਾਸਨ ਰੋਕ ਰਿਹਾ ਆ, ਪਰ ਫਿਰ ਬੱਚਿਆਂ ਨੇ ਥੋੜੀ ਜਿਹੀ ਹਿੰਮਤ ਮਾਰੀ, ਬੈਰੀਗੇਡ ਤੋੜ ਦੀਏ।
ਗੇਟ ਤੋੜਿਆ।
ਠੀਕ ਹੈ, ਬੈਰੀਗੇਡ ਤੋੜ ਕੇ ਅੰਦਰ ਆ ਗਏ। ਹੁਣ ਆਪਣੇ ਆਪ ਦਿਖ ਜੂਗਾ ਸਰਕਾਰ ਨੂੰ ਵੀ ਹਾਂ, ਇਹਨਾਂ ਨਾਲ ਪੰਗਾ ਲੈਣਾ ਠੀਕ ਹੈ ਜਾਂ ਗਲਤ ਹੈ।
ਇਹਨਾਂ ਦੇ ਐਮਪੀ ਵੀ ਆਏ ਸੀ ਮਾਲਵਿੰਦਰ ਕੰਗ ਧਰਨੇ 'ਚ।
ਦੇਖੋ, ਮੈਨੂੰ ਨਹੀਂ ਐਮਪੀ ਉਂਪੀ ਦਾ ਪਤਾ ਹੈ। ਇਹ ਐਮਪੀ ਕਿਹਦੇ ਨੇ? ਕਿਹੜੇ ਐਮਪੀ ਨੇ? ਕਹੋ ਐਮਪੀ ਨੂੰ, ਪਹਿਲਾਂ ਕਿਉਂ ਨਹੀਂ ਆਇਆ ਐਮਪੀ? ਹੁਣ ਨਹੀਂ ਨਹੀਂ ਹੁਣ ਫੋਟੋ ਤਰਵਾਉਣਾ ਆ।
ਪਹਿਲਾਂ ਵੀ ਆਏ ਸੀ।
ਉਸ ਤੋਂ ਪਹਿਲਾਂ ਹੁੰਦਾ ਨਾ ਵੀ ਭਾਈ ਮੈਂ ਜਾਵਾਂ ਉੱਥੇ ਅਹ, ਗੱਲ ਕਰਨ, ਤੁਸੀਂ ਕੋਈ ਵੀ ਇਹੋ ਜਿਹਾ ਪ੍ਰੋਟੈਸਟ ਨਹੀਂ ਕਰਨਾ ਹੈ, ਮੈਂ ਕਰਾਂਗਾ ਗੱਲ। ਤਾਂ ਕਿਉਂ ਨਹੀਂ ਕਰਿਆ? ਹੁਣ ਉਹ ਨੰਬਰ ਬਣਾਉਣ ਆ ਗਏ, ਲੱਗ ਜੂਗਾ ਐਮਪੀਆਂ ਨੂੰ ਵੀ ਪਤਾ ਹੁਣ ਦੋ ਹਜ਼ਾਰ ਸਤਾਈ ਚ, ਕੋਈ ਗੱਲ ਨਹੀਂ।
ਅੱਜ ਲੱਗਦਾ ਮਜ਼ਬੂਤੀ ਨਾਲ ਗੱਲ ਪਹੁੰਚੇਗੀ ਉੱਪਰ।
ਬਿਲਕੁਲ ਮਜ਼ਬੂਤੀ ਨਾਲ, ਪੂਰੀ ਮਜ਼ਬੂਤੀ ਨਾਲ। ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ, ਚਾਹੇ ਆਰਐਸਐਸ ਹੈ, ਚਾਹੇ ਭਗਵੰਤ ਮਾਨ ਸਰਕਾਰ ਹੈ, ਪੰਗਾ ਨਾ ਲੈ ਲਿਓ ਭੁੱਲ ਕੇ ਵੀ। ਇਹ ਬਾਂਦਰ ਨੇ। ਜੇ ਇਹਨਾਂ ਨੂੰ ਕਹਿਤਾ ਨਾ ਵੀ ਕੱਪੜੇ ਪਾੜਨੇ ਆ, ਨੰਗੇ ਭੇਜਾਂਗੇ ਕਿਤੇ ਹੋਰ ਕਿਸੇ ਥਾਂ 'ਚ ਰਹਿੰਦੇ ਹੋ। ਕਹਿਆ ਹੋਇਆ ਦੋ ਹਜ਼ਾਰ ਸਤਾਈ 'ਚ ਹੁਣ ਪੰਜਾਬ ਦੇ ਇਲੈਕਸ਼ਨ ਆਉਂਦੇ ਨੇ, ਠੀਕ ਹੈ ਨੀ? ਇਹਨਾਂ ਨੇ ਸਾਰਿਆਂ ਨੇ ਇਹਨਾਂ ਦੀ ਪੂਰੀ ਧਨਾਈ ਕਰਨੀ ਹੈ ਸਾਰੇ ਪੰਜਾਬ ਨੇ। ਜਰਾ ਸੋਚ ਸਮਝ ਕੇ ਆਇਓ, ਕਦੇ ਫਿਰ ਕੋਈ ਗੱਲ, ਹਾਂ, ਕੋਈ ਭੁਲੇਖੇ 'ਚ ਨਾ ਰਹੀਓ, ਠੀਕ ਹੈ?
ਲੈ ਕੇ ਚਲਿਆ ਜਾ
ਹਾਂ।
ਇਹਨੂੰ ਇਹ ਨਹੀਂ ਸੀ ਕਿ ਮਨ 'ਚ ਵੀ ਸਰਕਾਰ ਇਸ ਪੱਧਰ ਤੇ ਵੀ ਜਾ ਸਕਦੀ ਹੈ ਵੀ ਯੂਨੀਵਰਸਿਟੀ ਨੂੰ ਟੋਟਲੀ ਸਟੇਟਸ ਚੇਂਜ ਕਰਨ ਲਈ ਇੰਨਾ ਭਗਵਾਕਰਨ ਕਰਨਗੇ, ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ।
ਤੁਹਾਡੀ ਕੀ ਰਣਨੀਤੀ ਰਹਿਣ ਵਾਲੀ ਆ, ਤੁਹਾਡੀ ਪਾਰਟੀ ਦੀ ਜਾਂ ਤੁਹਾਡੇ ਲੋਕਾਂ ਦੀ ਕੀ ਰਣਨੀਤੀ ਰਹਿਣ ਵਾਲੀ ਆ?
ਦੇਖੋ, ਅਸੀਂ ਅਸੀਂ ਤਾਂ ਇਹ ਕਹਿੰਦੇ ਆ ਵੀ ਹੁਣ ਜਿਹੜੀ ਹੈ ਯੂਨੀਵਰਸਿਟੀ ਦੀ ਲੜਾਈ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਦੀ ਲੜਾਈ, ਪੰਜਾਬ ਦੇ ਪਾਣੀਆਂ ਦੀਆਂ, ਇਹ ਜਿਹੜੇ ਜਿੱਥੇ ਵੀ ਪੰਜਾਬ ਦੇ ਡਾਕੇ ਵੱਜ ਰਹੇ ਆ, ਉਹ ਸਾਰੀ ਲੜਾਈ ਜਿਹੜੀ ਆ ਇਕਜੁੱਟ ਹੋ ਕੇ ਲੜਨੀ ਚਾਹੀਦੀ।
ਕਿਉਂਕਿ ਅਕਸਰ ਕਿਹਾ ਜਾਂਦਾ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ, ਪੰਜਾਬ ਦੀ ਯੂਨੀਵਰਸਿਟੀ ਪੰਜਾਬ ਨੂੰ ਦਿੱਤੀ ਜਾਵੇ, ਤੇ ਦਾਅਵਾ ਹੀ ਖਤਮ ਕੀਤਾ ਜਾ ਰਿਹਾ।
ਦਾਅਵਾ ਵੀ ਖਤਮ ਇਹ ਤਰੀਕੇ ਨਾਲ ਕਰ ਰਹੇ, ਹੌਲੀ ਹੌਲੀ ਹਰ ਵਾਰੀ ਨਵਾਂ ਨੋਟੀਫਿਕੇਸ਼ਨ ਕੱਢ ਕੇ ਕੁਛ ਨਾ ਕੁਛ ਅਧਿਕਾਰ ਡਿਲੀਟ ਕਰ ਡਿਲੂਟ ਕਰ ਦਿੰਦੇ ਆ। ਉਹ ਇਸ ਹਾਲਾਤ ਤੇ ਲਿਆਏ ਵੀ ਹੁਣ ਜਿਹੜੀ ਹੈ ਤਕਰੀਬਨ ਤਕਰੀਬਨ ਪੰਜਾਬ ਦਾ ਜਿਹੜਾ ਹੱਕ ਹੈ ਉਹ ਖਤਮ ਕਰਨ ਵਾਲੇ ਤੇ ਆ ਗਏ ਸੀ। ਮੈਂ ਤਾਂ ਕਹਿਣਾ ਭਗਵੰਤ ਮਾਨ ਦੀ ਸਰਕਾਰ ਨੂੰ, ਉਹਨਾਂ ਨੂੰ ਪਹਿਲਾਂ ਇਸ ਗੱਲ ਦੀ ਵੀ ਲੜਾਈ ਜਦ ਇਹ ਸ਼ੁਰੂ ਕਰਤਾ ਸੀ, ਉਹਨਾਂ ਨੂੰ ਸੈਸ਼ਨ ਸੱਦ ਕੇ ਇਮੀਡੀਏਟਲੀ ਇਹਦੇ ਖਿਲਾਫ ਜਿਹੜਾ ਉਹ ਸੈਸ਼ਨ ਦੇ ਵਿੱਚ ਮਤਾ ਪਾਸ ਕਰਨਾ ਚਾਹੀਦਾ ਸੀ।
ਪੋਲੀਟੀਕਲ ਜਮਾਤਾਂ ਦਾ ਕਿੰਨਾ ਕਸੂਰ ਮੰਨਦੇ ਹੋ ਇਸ ਦੇ ਵਿੱਚ?
ਦੇਖੋ, ਸਾਰੀਆਂ ਦੇ ਮੈਂ ਕਿਸੇ ਅੱਜ ਦੋਸ਼ ਨਹੀਂ ਦੇਣਾ ਚਾਹੁੰਦਾ। ਮੈਂ ਸਮਝਦਾ ਸਾਰੇ ਹੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ, ਕੋਈ ਘੱਟ ਹੈ, ਕੋਈ ਵੱਧ ਹੈ, ਪਰ ਹੁਣ ਸਾਰਿਆਂ ਨੂੰ ਇਕਜੁੱਟਤਾ ਦਿਖਾ ਕੇ ਇਹ ਧੱਕੇਸ਼ਾਹੀ ਦੇ ਖਿਲਾਫ ਲੜਨ ਦੀ ਤੇ ਆਪਦੇ ਹੱਕਾਂ ਦੀ ਲੜਾਈ ਲੜਨੀ ਚਾਹੀਦੀ।
ਜੀ ਜੀ, ਬਹੁਤ ਸ਼ੁਕਰੀਆ।
ਹੋ ਗਿਆ ਇੱਧਰ ਜਿਹੜੇ ਧਰਨੇ ਤੇ ਪ੍ਰਸ਼ਾਸਨ ਦੀ ਜਿਹੜੀ ਕਾਰਵਾਈ ਹੋ ਰਹੀ।
ਸ਼ਰਮ ਨਾਲ ਸਿਰ ਝੁਕ ਰਿਹਾ। ਕੀ ਕਹਿਣਾ, ਕਹਿਣ ਲਈ ਤੇ ਜ਼ਬਾਨ ਨਹੀਂ ਖੁੱਲ ਰਹੀ ਹੈ। ਕਦੀ ਤੁਸੀਂ ਵੀ ਇੱਥੇ ਆਉਂਦੇ ਆ, ਯੂਨੀਵਰਸਿਟੀ ਨੂੰ ਕਵਰ ਕਰਦੇ ਆ, ਆਪਣੀ ਲਾਈਫ ਟਾਈਮ 'ਚ ਤੁਸੀਂ ਇਹੋ ਜਿਹੇ ਹਾਲਾਤ ਨਹੀਂ ਕਦੀ ਦੇਖੇ ਹੋਣਗੇ। ਤੁਸੀਂ ਇਸ ਗੱਲ ਦੇ ਖੁਦ ਗਵਾਹ ਹੈ।
ਮੈਂ ਇਸ ਯੂਨੀਵਰਸਿਟੀ 'ਚ ਨੌਜਵਾਨੀ ਦੇ ਵੇਲੇ ਤੋਂ ਇੱਥੇ ਐਮਫਿਲ ਕੀਤੀ, ਪੀ ਐਚ ਡੀ ਕੀਤੀ, ਪੜ੍ਹਾਉਂਦਾ ਵੀਹ ਸਾਲ ਪੜ੍ਹਾਇਆ ਮੈਂ, ਪਰ ਮੈਂ ਇਹੋ ਜਿਹਾ ਭੱਦਾ ਘਿਨਾਉਣਾ ਸੀਨ ਜਿੱਥੇ ਇਹ ਇੱਕ ਕਿਲ੍ਹਾ ਲੱਗੇ, ਇੰਜ ਲੱਗੇ ਕਿ ਕੋਈ ਬਾਹਰ ਵਾਰ ਹੋ ਗਈ ਆ ਸ਼ੁਰੂ, ਕੋਈ ਜੰਗ ਯੁੱਧ ਸ਼ੁਰੂ ਹੋ ਗਿਆ, ਮੈਂ ਇਹੋ ਜਿਹਾ ਸੀਨ ਨਹੀਂ ਦੇਖਿਆ। ਸਾਰੇ ਗੇਟ ਬੰਦ ਆ। ਇੱਕ ਮੰਦਿਰ ਦੇ ਜਿੱਥੇ ਲੋਕ ਪੂਜਾ ਕਰਨ ਆਉਂਦੇ ਆ, ਪੜ੍ਹਾਈ ਕਰਨ ਆਉਂਦੇ ਆ, ਤੁਸੀਂ ਉਹ ਗੇਟ ਬੰਦ ਕਰਕੇ ਪੁਜਾਰੀ ਬੈਠ ਜਾਏ ਤੇ ਲੋਕਾਂ 'ਚ ਕਿਹੋ ਜਿਹੀ ਨਿਰਾਸ਼ਾ ਹੋਊਗੀ, ਉਸ ਨੂੰ ਕਈ ਗੁਣਾ ਮਲਟੀਪਲਾਈ ਕਰਕੇ ਸੋਚੋ। ਉਹੋ ਜਿਹੇ ਹਾਲਾਤ ਅੱਜ ਲੋਕਾਂ ਦੇ ਮਨਾਂ ਦੇ ਵਿੱਚ ਉਸ ਕਿਸਮ ਦਾ ਦਰਦ ਉੱਠ ਰਿਹਾ।
ਅਸੀਂ ਤਿੰਨੋਂ ਗੇਟ ਤੇ ਦੇਖ ਰਹੇ ਹਾਂ, ਪੁਲਿਸ ਬੜੀ ਹੈਵੀ ਡਿਪਿਊਟ ਕੀਤੀ ਹੋਈ ਹੈ। ਮਤਲਬ ਪ੍ਰਦਰਸ਼ਨ ਦੀ ਚੇਤਾਵਨੀ ਪਹਿਲਾਂ ਹੀ ਦਿੱਤੀ ਗਈ ਸੀ, ਪਰ ਪੁਲਿਸ ਪੂਰੀ ਤਰ੍ਹਾਂ ਸੇ ਮਤਲਬ ਜਾਣ ਹੀ ਨਹੀਂ ਦੇ ਰਹੀ ਅੰਦਰ ਬਿਲਕੁਲ।
ਨਹੀਂ, ਮੈਂ ਕਹਿੰਦਾ ਕਿ ਇਹ ਯੂਨੀਵਰਸਿਟੀ ਇਹਨਾਂ ਦੇ ਪਿਓ ਦੀ ਆ, ਪ੍ਰਾਈਵੇਟ ਅਦਾਰਾ ਹੈ, ਇਹਨਾਂ ਦੀ ਨਿੱਜੀ ਯੂਨੀਵਰਸਿਟੀ ਆ, ਪਬਲਿਕ ਯੂਨੀਵਰਸਿਟੀ ਆ, ਪਬਲਿਕ ਨੂੰ ਕਿਉਂ ਨਹੀਂ ਆਉਣ ਦੇਣਗੇ? ਮੈਂ ਤੁਹਾਡੇ ਮੀਡੀਆ ਦਾ ਬੜਾ ਧੰਨਵਾਦੀ ਹਾਂ। ਮੈਂ ਖੁਦ ਗੇਟ ਨੰਬਰ ਤਿੰਨ ਤੇ ਗਿਆ ਪਹਿਲਾਂ, ਦੇਖਿਆ ਕਿ ਉਹਨਾਂ ਨੇ ਚੰਗੇ ਬੰਦੇ ਸੀ, ਕਹਿੰਦੇ ਜੀ ਪ੍ਰੋਫੈਸਰ ਸਾਹਿਬ ਮਾਫੀ, ਨਹੀਂ ਆ ਸਕਦੇ ਅੰਦਰ ਤੁਸੀਂ ਇੱਥੋਂ ਦੀ, ਤੁਸੀਂ ਇੱਕ ਨੰਬਰ ਗੇਟ ਥਾਣੀ ਅੰਦਰ ਆ ਸਕਦੇ। ਫਿਰ ਮੈਂ ਦੋ ਥਾਣੀ ਲੰਘਣਾ ਪਿਆ ਮੈਨੂੰ, ਉਧਰ ਦੀ ਰਸਤਾ ਸੀਗਾ, ਉੱਥੇ ਬੱਸਾਂ ਲਾਈਆਂ ਹੋਈਆਂ ਇਸ ਤਰੀਕੇ ਨਾਲ ਕਰਕੇ ਅੱਗੇ। ਹੱਦ ਹੋ ਗਈ ਆ ਯਾਰ, ਐਡੇ ਕਿਹੜੇ ਬਦਮਾਸ਼ ਗੁੰਡੇ ਜਾਂ ਕੋਈ ਬਹੁਤ ਵੱਡੇ ਵਿਦੇਸ਼ ਦਾ ਹਮਲਾ ਹੋ ਰਿਹਾ ਯੂਨੀਵਰਸਿਟੀ ਤੇ ਕਿ ਤੁਸੀਂ ਇੰਜ ਕਰ ਰਹੇ ਆ।
ਸਰ, ਜਿਵੇਂ ਲੱਗਦਾ ਸੀ ਵੱਡੀ ਗਿਣਤੀ 'ਚ ਲੋਕਾਂ ਨੇ ਆਣਾ, ਕਿ ਪ੍ਰਸ਼ਾਸਨ ਕਾਮਯਾਬ ਹੋ ਗਿਆ ਰੋਕਣ 'ਚ, ਫੇਲ ਕਰਤਾ ਇਹ ਧਰਨਾ?
ਸਾਰੇ ਚੰਡੀਗੜ੍ਹ ਨੂੰ ਸਾਰੀਆਂ ਜਿਹੜੇ ਸੜਕਾਂ ਆ ਰਹੀਆਂ ਬੰਦ ਕਰਤਾ, ਸੀਲ ਕਰਤਾ। ਆ ਹੁਣੇ ਬੰਦੇ ਇੱਥੇ ਆਏ ਆ, ਕਹਿੰਦੇ ਨਵਾਂ ਗ੍ਰਾਮ ਤੋਂ ਅੰਦਰ ਨਹੀਂ ਆਉਣ ਦਿੱਤੇ ਜਾ ਰਹੇ। ਪੀਜੀਆਈ 'ਚ ਜਿਹੜੇ ਪੇਸ਼ੈਂਟ ਆਉਣੇ ਆ ਉਹ ਪਰੇਸ਼ਾਨ ਹੈਗੇ ਆ। ਆ ਨਾਲ ਦਾ ਪਾਸੇ ਤੇ ਪੀਜੀਆਈ ਆ ਸਾਡੇ ਸਾਹਮਣੇ ਤੁਹਾਡੇ ਬੈਕ ਤੇ। ਇਸੇ ਤਰੀਕੇ ਨਾਲ ਜਿਹੜੇ ਹੋਰ ਇਸ ਪਾਸਿਓਂ ਮੁੱਲਾਂਪੁਰ ਵੱਲੋਂ ਆ, ਉੱਥੇ ਬੈਰੀਕੇਡਿੰਗ ਕਰਕੇ ਉੱਥੋਂ ਵਾਪਸ ਕੀਤਾ ਜਾ ਰਿਹਾ। ਜਾਣੀ ਉਹ ਇਹ ਕਹਿ ਰਿਹਾ ਕਿ ਜੇ ਇੱਥੇ ਲੋਕ ਆ ਕੇ ਆਪਣੀ ਰਾਜਧਾਨੀ 'ਚ ਖਾਸ ਕਰਕੇ ਪੰਜਾਬੀ ਪ੍ਰੋਟੈਸਟ ਕਰਨਗੇ ਤਾਂ ਫਿਰ ਇਹ ਪਤਾ ਨਹੀਂ ਕਿਹੜਾ ਵੱਡਾ ਪਾਪ ਤੇ ਵੱਡਾ ਨੁਕਸਾਨ ਹੋਣ ਵਾਲਾ। ਇੰਜ ਨਾ ਕਰੋ, ਤੁਸੀਂ ਲੋਕਾਂ ਦੇ ਗੁੱਸੇ ਨੂੰ ਹੋਰ ਜਨਮ ਦੇ ਰਹੇ ਆ, ਹੋਰ ਉਹਨੂੰ ਵਧਾ ਰਹੇ ਆ। ਚਾਹੀਦਾ ਇਹ ਸੀ ਕਿ ਚੁੱਪ ਕਰਕੇ ਜਿੱਥੇ ਵੀ ਉਹ ਕਰਨਾ ਚਾਹੁੰਦੇ ਆ ਉਹਨਾਂ ਨੂੰ ਕਰਨ ਦਿੰਦੇ। ਇਹ ਜਿਸ ਤਰ੍ਹਾਂ ਬਾਕੀ ਪ੍ਰੋਟੈਸਟ ਇੰਨੀ ਦੇਰ ਦੇ ਚੱਲੇ ਆ, ਇਹ ਉਹੀ ਕਿਸਾਨ ਆ ਜਿਹੜੇ ਤੇਰਾਂ ਮਹੀਨੇ ਸੜਕਾਂ ਤੇ ਬੈਠੇ ਰਹੇ, ਇਹ ਉਹੀ ਪੰਜਾਬੀ ਆ ਜਿਨ੍ਹਾਂ ਨੇ ਕਿਤੇ ਇੱਕ ਪੱਥਰ ਤੇ ਕੀ ਮਾਰਨਾ, ਫੁੱਲ ਤੱਕ ਨਹੀਂ ਕਿਸੇ ਨੂੰ ਮਾਰਿਆ। ਤੇਰਾਂ ਮਹੀਨੇ ਛੋਟਾ ਡਿਸਪਲਿਨ ਨਹੀਂ ਹੁੰਦਾ ਹੈ ਲੱਖਾਂ ਲੋਕਾਂ ਨੂੰ ਬਿਠਾ ਕੇ ਰੱਖਣਾ। ਇਹ ਇੱਥੇ ਪੰਜ ਸੌ ਸੱਤ ਸੌ ਬੰਦਾ ਜੇ ਆਵੇ, ਹਜ਼ਾਰ ਬੰਦਾ ਆਵੇ ਤੇ ਇਹਨਾਂ ਦੇ ਢਿੱਡ 'ਚ ਪੀੜ ਹੋਣ ਲੱਗ ਜਾਂਦੀ ਆ। ਕੀ ਕੰਮ ਆ ਇਹ? ਕੋਈ ਇਹੋ ਜਿਹਾ ਕੋਈ ਬਦਮਾਸ਼ ਨਹੀਂ ਆ ਰਹੇ, ਗੁੰਡੇ ਨਹੀਂ ਆ ਰਹੇ, ਕੋਈ ਆਤੰਕੀ ਨਹੀਂ ਆ ਰਹੇ, ਪਰ ਇਹਨਾਂ ਨੇ ਮਾਹੌਲ ਇਹੋ ਜਿਹਾ ਬਣਾ ਰਿਹਾ ਕਿ ਜਿਵੇਂ ਕੋਈ ਆਤੰਕਵਾਦ ਇੱਥੇ ਫੈਲ ਗਿਆ ਜਾਂ ਕੋਈ ਆਤੰਕੀ ਆ ਰਹੇ।
ਅਗਲੀ ਅਗਲੀ ਸਟ੍ਰੈਟਜੀ ਕੀ ਹੋਏਗੀ ਧਰਨੇ ਦੀ ਸਰ?
ਅਗਲੀ ਸਟ੍ਰੈਟਜੀ ਪਹਿਲਾਂ ਤੇ ਅੱਜ ਦਾ ਹੀ ਦੇਖੀਏ ਸ਼ਾਮ ਤੱਕ ਕੀ ਹੁੰਦਾ। ਇਹ ਰੱਬ ਨੂੰ ਅਰਦਾਸ ਕਰੋ ਕਿ ਸ਼ਾਂਤਮਈ ਰਹੇ, ਕੋਈ ਇਹੋ ਜਿਹਾ ਹੋਰ ਇਹ ਕਰਨਾ ਕਰਨਾ। ਮੈਨੂੰ ਇੰਜ ਲੱਗ ਰਿਹਾ ਕਿ ਸੀਨ ਕਿਤੇ ਬਰਗਾੜੀ ਵਾਲਾ ਨਾ ਬਣਾ ਦੇਣ। ਇਹ ਬਹੁਤ ਦੁੱਖ ਹੋਊਗਾ ਸਾਨੂੰ ਇਸ ਗੱਲ ਦਾ। ਮੈਂ ਇੱਥੇ ਖੜਾ, ਅਸੀਂ ਆਪਣੀ ਵੱਲੋਂ ਵੀ ਪੂਰਾ ਕੋਸ਼ਿਸ਼ ਰਾਂ ਕਰਾਂਗੇ। ਸਿੰਘੂ ਬਾਰਡਰ ਤੇ ਵੀ ਅਸੀਂ ਸਭ ਤੋਂ ਅੱਗੇ ਸੀ, ਮੇਰੀ ਪੱਗ ਸੜ ਗਈ ਸੀਗੀ ਟੀਅਰ ਗੈਸ ਦਾ ਗੋਲਾ ਵੱਜ ਕੇ, ਉਦੋਂ ਵੀ ਅਸੀਂ ਲੋਕਾਂ ਨੂੰ ਬਚਾਇਆ ਸੀ। ਅੱਜ ਵੀ ਅਸੀਂ ਬਾਈ ਚਾਂਸ ਇੱਥੇ ਹੀ ਹਾਂ, ਕੋਸ਼ਿਸ਼ ਕਰਾਂਗੇ ਕੋਈ ਕਲੈਸ਼ ਨਾ ਹੋਵੇ, ਪਰ ਜੇ ਇਹਨਾਂ ਨੇ ਕੋਈ ਬਦਮਗਜੀ ਕੀਤੀ ਤਾਂ ਉਹਦੇ ਜ਼ਿੰਮੇਵਾਰ ਇਹੋ ਹੋਣ।